ਪਰ ਪਾਤਸ਼ਾਹ ਕਹਿੰਦੇ ਨੇ, ਹਰ ਇੱਕ ਰੋਗ ਦਾ ਕਿਤੇ ਨਾ ਕਿਤੇ ਇਲਾਜ ਵੀ ਤਾਂ ਹੈ। ਜੇ ਸਰੀਰਕ ਰੋਗ ਲੱਗਦਾ ਤਾਂ ਉਹਦਾ ਇਲਾਜ ਵੀ ਹੈ। ਇੱਕ ਰੋਗ ਐਸਾ ਏ, ਉਹ ਰੋਗ ਹੈ ਹਉਮੈ ਦਾ ਰੋਗ, ਹੰਕਾਰ ਦਾ ਰੋਗ, ਜਿਹੜਾ ਵੱਡੇ ਵੱਡਿਆਂ ਦੀ ਮੱਤ ਮਾਰ ਕੇ ਸੁੱਟ ਦਿੰਦਾ ਹੈ। ਔਰ ਹਉਮੈ ਦੇ ਰੋਗ ਦਾ ਇਲਾਜ ਕਿਸੇ ਡਾਕਟਰ ਦੇ ਕੋਲ ਨਹੀਂ। ਫਿਰ ਇਹਦਾ ਇਲਾਜ ਕਿੱਥੇ ਹੈ? ਇਹਦਾ ਇਲਾਜ ਗੁਰੂ ਪਾਤਸ਼ਾਹ ਦੇ ਕੋਲ ਹੈ। ਭਾਈ ਗੁਰਦਾਸ ਜੀ ਸਿੱਖ ਕੌਮ ਦੇ ਮਹਾਨ ਸਕਾਲਰ ਹੋਏ ਨੇ, ਉੱਚ ਕੋਟੀ ਦੇ ਵਿਦਵਾਨ ਹੋਏ ਨੇ। ਉਹਨਾਂ ਨੇ ਬੜਾ ਸੁੰਦਰ ਜ਼ਿਕਰ ਕੀਤਾ, ਵਾਹਿਗੁਰੂ ਗੁਰ ਮੰਤਰ ਹੈ, ਜਪ ਹਉਮੈ ਖੋਈ। ਉਹ ਆਖਦੇ ਨੇ, ਵਾਹਿਗੁਰੂ ਸ਼ਬਦ ਗੁਰਮੰਤਰ ਹੈ। ਦੁਨੀਆ ਦੇ ਲੋਕ ਮੰਤਰ ਤੰਤਰ ਲੱਭਣ ਵਾਸਤੇ, ਗੁਰਮੰਤਰ ਲੱਭਣ ਦੇ ਲਈ ਥਾਂ ਥਾਂ ਤੇ ਵਿਲਕਦੇ ਨੇ। ਨਾਨਕ ਨਾਮ ਲੇਵਾ ਗੁਰਸਿੱਖਾਂ ਨੂੰ ਪਾਤਸ਼ਾਹ ਨੇ ਗੁਰਮੰਤਰ ਜਿਹੜਾ ਦਿੱਤਾ, ਗੁਰਮੰਤਰ ਵਾਹਿਗੁਰੂ ਸ਼ਬਦ ਦਿੱਤਾ ਹੈ। ਤੇ ਵਾਹਿਗੁਰੂ ਸ਼ਬਦ ਜਿਹਨੂੰ ਕਹਿਣ ਦੇ ਵਿੱਚ, ਪੜ੍ਹਨ ਦੇ ਵਿੱਚ ਜੇ ਮੈਂ ਕਹਾਂ ਤਾਂ ਕੋਈ ਔਖਿਆਈ ਨਹੀਂ। ਜਿਹੜਾ ਸ਼ਰਧਾ ਤੇ ਭਾਵਨਾ ਵਿੱਚ ਵਾਹਿਗੁਰੂ ਸ਼ਬਦ ਦੇ ਨਾਲ ਜੁੜ ਜਾਂਦਾ ਹੈ, ਇਸ ਜਾਪ ਦੇ ਨਾਲ ਹੀ ਜੁੜ ਜਾਂਦਾ ਹੈ, ਮਹਾਰਾਜ ਕਹਿੰਦੇ ਨੇ ਹਉਮੈ ਵਰਗੇ ਭਿਆਨਕ ਰੋਗਾਂ ਦਾ ਨਾਸ਼ ਹੋ ਜਾਂਦਾ ਹੈ। ਜੇ ਹਉਮੈ ਵਰਗੇ ਭਿਆਨਕ ਰੋਗ ਦਾ ਨਾਸ਼ ਹੋ ਗਿਆ, ਫਿਰ ਗੁਰੂ ਦੇ ਦਰ ਤੇ ਸਿੱਖ ਪ੍ਰਵਾਨ ਚੜ੍ਹ ਜਾਂਦਾ ਹੈ। ਆਓ ਸਭ ਤੋਂ ਪਹਿਲਾਂ, ਕਿਉਂਕਿ ਮਹਾਰਾਜ ਨੇ ਕਲਗੀਧਰ ਦਸ਼ਮੇਸ਼ ਪਿਤਾ ਨੀਲੇ ਦੇ ਸ਼ਾਹ ਸਵਾਰ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਤੁਹਾਡੇ ਤੇ ਬੜੀ ਰਹਿਮਤ ਕਿਰਪਾ ਕੀਤੀ ਏ। ਜਦੋਂ ਸਿੱਖ ਸਿੱਖ ਨੂੰ ਮਿਲਦਾ ਹੈ ਤੇ ਫਤਿਹ ਦੀ ਸਾਂਝ ਪਾਉਂਦਾ ਹੈ। ਫਤਿਹ ਬੁਲਾਉਣ ਦੇ ਨਾਲ ਹੀ ਦੋ ਵਾਰ ਵਾਹਿਗੁਰੂ ਸ਼ਬਦ ਮੁਖ ਤੋਂ ਉਚਰਦਾ ਹੈ। ਆਓ ਸਰਬੱਤ ਸੰਗਤ ਗੱਜ ਵੱਜ ਕੇ ਫਤਿਹ ਦੀ ਸਾਂਝ ਪਾਓ ਤੇ ਕਹੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਚਰਨ ਪਰਸਨੇ ਕੀਤੇ ਨੇ, ਗੁਰੂ ਦੇ ਮੁਬਾਰਕ ਵਚਨਾਂ ਦੇ ਨਾਲ ਜੁੜਨਾ ਕੀਤਾ। ਦੇਸ਼ਾਂ ਵਿਦੇਸ਼ਾਂ ਵਿੱਚ ਜਿੱਥੇ ਨਾਨਕ ਨਾਮ ਲੇਵਾ ਗੁਰਸਿੱਖ ਆਪਣੀ ਧਰਤੀ ਤੋਂ ਦੂਜੀ ਧਰਤੀ ਤੇ ਵਸਣਾ ਬੜਾ ਔਖਾ ਹੁੰਦਾ ਹੈ, ਪਰ ਕਿਰਤ ਕਰਦਿਆਂ ਕਰਦਿਆਂ ਜੇ ਇੱਥੇ ਕਿਰਤ ਵੀ ਕਰਦੇ ਆਂ, ਕਿਰਤ ਕਰਨ ਦੇ ਨਾਲ ਨਾਲ ਆਪਣੇ ਤਣੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਾਲ ਸਿੱਖ ਜੁੜਿਆ। ਗੁਰੂ ਗ੍ਰੰਥ ਸਾਹਿਬ ਮਹਾਰਾਜ, ਸਿੱਖ ਕਿਤੇ ਵੀ ਚਲੇ ਜਾਏ ਸੰਸਾਰ ਦੇ ਕੋਨੇ ਵਿੱਚ ਤੇ ਉਹਦਾ ਵਜੂਦ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ, ਬਾਣੀ। ਜਿਹੜਾ ਬਾਣੀ ਦੇ ਨਾਲ ਜੁੜ ਕੇ ਰਹਿੰਦਾ, ਉਹਦੇ ਤੇ ਗੁਰੂ ਦੀ ਨਜ਼ਰੇ ਰਹਿਮਤ ਬਣੀ ਰਹਿੰਦੀ ਹੈ। ਮਹਾਰਾਜ ਨੇ ਬਾਣੀ ਅੰਦਰ ਜ਼ਿਕਰ ਕੀਤਾ ਹੈ, ਗੁਰੂ ਦੇ ਪਾਵਨ ਚਰਨਾਂ ਵਿੱਚ ਜਦੋਂ ਆਉਣਾ ਹੈ ਤੇ ਪੰਜਵੇਂ ਗੁਰਦੇਵ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਆਪਣੀ ਬਾਣੀ ਵਿੱਚ ਕਹਿੰਦੇ ਨੇ, ਪਾਵਨ ਸ਼ਬਦ ਨੇ, ਤੂੰ ਸਮਰੱਥ ਵੱਡਾ ਮੇਰੀ ਮੱਤ ਥੋਰੀ ਰਾਮ।
ਮਹਾਰਾਜ ਕਹਿੰਦੇ ਨੇ ਜਦੋਂ ਗੁਰੂ ਦੇ ਚਰਨਾਂ ਵਿੱਚ ਸਿੱਖਾਂ ਆਉਣਾ, ਕਿਤੇ ਵਕਤ ਮਿਲੇ ਆਉਣ ਦਾ, ਫਿਰ ਕਿਸ ਤਰ੍ਹਾਂ ਆਉਣਾ ਹੈ? ਪਾਤਸ਼ਾਹ ਰਹਿਮਤ ਕਰ, ਕਿਰਪਾ ਕਰ, ਤੂੰ ਸਮਰੱਥ ਹੈ, ਤੂੰ ਬੇਅੰਤ ਤਾਕਤਾਂ ਦਾ ਮਾਲਕ ਹੈ ਤੇ ਮੇਰੀ ਮੱਤ ਬਹੁਤ ਤੁੱਛ ਹੈ, ਥੋੜ੍ਹੀ ਹੈ। ਹੁਣ ਜਿਹੜਾ ਇਹ ਕਹਿਣਾ ਸਿੱਖ ਗਿਆ ਗੁਰੂ ਦੇ ਪਾਵਨ ਚਰਨਾਂ ਵਿੱਚ ਸ਼ਰਧਾ ਤੇ ਭਾਵਨਾ ਦੇ ਨਾਲ ਕਿ ਮੇਰੇ ਕੋਲ ਮੱਤ ਕੋਈ ਨਹੀਂ, ਅਸੀਂ ਤਾਂ ਕਹਿੰਦੇ ਆ ਕਿ ਮੇਰੇ ਕੋਲ ਮੱਤ ਇੰਨੀ ਹੈ ਜਿੰਨੀ ਮੱਤ ਕਿਸੇ ਦੇ ਕੋਲ ਨਹੀਂ ਹੈ, ਜਿੰਨੀ ਅਕਲ ਮੈਨੂੰ ਹੈ ਇੰਨੀ ਅਕਲ ਕਿਸੇ ਨੂੰ ਨਹੀਂ ਹੈ। ਪਰ ਪਾਤਸ਼ਾਹ ਕਹਿੰਦੇ ਨੇ ਇੱਥੇ ਇਹ ਚੀਜ਼ ਨੂੰ ਮਾਰ ਕੇ ਆਣਾ ਪਏਗਾ। ਜਦੋਂ ਹੰਕਾਰ ਦਾ ਬੂਰ ਲਾਹ ਕੇ ਗੁਰੂ ਦੇ ਚਰਨਾਂ ਵਿੱਚ, ਮਹਾਰਾਜ ਦੇ ਚਰਨਾਂ ਵਿੱਚ ਝੁਕੇਗਾ, ਉਦੋਂ ਹਾਜ਼ਰੀ ਪ੍ਰਵਾਨ ਹੋਏਗੀ। ਹੰਕਾਰ ਦਾ ਬੂਰ ਵੀ ਨਿੱਤਾ ਪ੍ਰਤੀ ਗੁਰੂ ਦੇ ਵਚਨ ਦੇ ਨਾਲ ਜੁੜਨ ਕਰਕੇ ਹੀ ਲਹਿੰਦਾ ਹੈ। ਤੇ ਪਾਤਸ਼ਾਹ ਕਹਿੰਦੇ ਨੇ ਜਦੋਂ ਆਹ ਅਵਸਥਾ ਬਣ ਜਾਏ, ਤੂੰ ਸਮਰੱਥ ਵੱਡਾ ਮੇਰੀ ਮੱਤ ਥੋਰੀ RAM, ਪਾਲੈ ਅਕਿਰਤ ਘਣਾ ਪੂਰਨ ਦ੍ਰਿਸ਼ਟ ਤੇਰੀ RAM। ਇਹ।